ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਚਟਣੀ, ਤੇ ਚਟਣੀ ਬਣਾਵਾਂਗੇ ਆਪਾਂ ਅੰਬੀਆਂ ਦੀ। ਤੇ ਇੱਥੇ ਮੈਂ ਦੋ ਅੰਬੀਆਂ ਲਈਆਂ ਸੀ ਤੇ ਦੋ ਹੀ ਟਮਾਟਰ ਪਾਵਾਂਗੇ, ਦੋ ਹੀ ਪਿਆਜ਼, ਤਿੰਨ ਚਾਰ ਆਪਾਂ ਹਰੀਆਂ ਮਿਰਚਾਂ ਪਾਵਾਂਗੇ। ਤੇ ਇੱਥੇ ਮੈਂ ਲਿਆ ਸੀ ਪੂਤਨਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਧੋ ਕੇ ਤੇ ਸੁਕਾ ਲਿਆ ਸੀ। ਤੇ ਹੁਣ ਆਪਾਂ ਇਹਨਾਂ ਦੀ ਚਟਣੀ ਬਣਾ ਕੇ ਤਿਆਰ ਕਰਾਂਗੇ। ਤੇ ਅੰਬੀਆਂ ਦੀ ਚਟਣੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਨਾਰਦਾਣਾ। ਇੱਥੇ ਮੈਂ 2 ਕੁ ਚਮਚੇ ਨਾਰਦਾਣੇ ਦੇ ਲਏ ਸੀ ਤੇ ਨਾਰਦਾਣੇ ਨੂੰ ਆਪਾਂ ਪਹਿਲੇ ਬਰੀਕ ਕਰ ਲਵਾਂਗੇ। ਨਾਰਦਾਣੇ ਨੂੰ ਆਪਾਂ ਬਰੀਕ ਕਰ ਲਿਆ ਸੀ ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਪੂਤਨਾ। ਨਾਲ ਹੀ ਆਪਾਂ ਹਰੀਆਂ ਮਿਰਚਾਂ ਵੀ ਪਾ ਦੇਵਾਂਗੇ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਇਕੱਠਿਆਂ ਕੁੱਟ ਕੇ ਤਿਆਰ ਕਰ ਦੇਵਾਂਗੇ। ਕੂੰਡੇ ਡੰਡੇ ਦੀ ਚਟਣੀ ਦਾ ਕੋਈ ਸਵਾਦ ਹੀ ਇਹਦਾ ਵੱਖਰਾ ਆ। ਮਿਕਸੀ ਦੀ ਚਟਣੀ ਨਾਲੋਂ ਕੂੰਡੇ ਡੰਡੇ ਦੀ ਚਟਣੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ ਤੇ ਟੇਸਟ ਵੀ ਇਹੀ ਲੱਗਦੀ ਆ। ਪੂਤਨੇ ਨੂੰ ਆਪਾਂ ਕੁੱਟ ਕੇ ਬਰੀਕ ਬਰੀਕ ਤਿਆਰ ਕਰਤਾ ਤੇ ਹੁਣ ਆਪਾਂ ਅੰਬੀਆਂ ਨੂੰ ਛਿੱਲ ਲਵਾਂਗੇ। ਅੰਬੀਆਂ ਨੂੰ ਆਪਾਂ ਛਿੱਲ ਲਿਆ ਸੀ ਤੇ ਹੁਣ ਬਰੀਕ ਬਰੀਕ ਆਪਾਂ ਕੱਟ ਕੇ ਪਾ ਦੇਵਾਂਗੇ ਕੁੰਡੇ ਵਿੱਚ। ਸਾਰੀ ਅੰਬੀਆਂ ਨੂੰ ਆਪਾਂ ਇਸ ਤਰ੍ਹਾਂ ਹੀ ਬਰੀਕ ਬਰੀਕ ਕੱਟ ਲਵਾਂਗੇ। ਅੰਬੀਆਂ ਨੂੰ ਵੀ ਆਪਾਂ ਪੂਤਨੇ ਦੇ ਨਾਲ ਬਰੀਕ ਬਰੀਕ ਇਹਨਾਂ ਨੂੰ ਕੁੱਟ ਲਵਾਂਗੇ। ਅੰਬੀਆਂ ਨੂੰ ਵੀ ਬਰੀਕ ਬਰੀਕ ਆਪਾਂ ਕੁੱਟ ਲਿਆ ਸੀ ਤੇ ਅੰਬੀਆਂ ਵੀ ਬਹੁਤ ਵਧੀਆ ਕੁੱਟੀਆਂ ਗਈਆਂ। ਤੇ ਹੁਣ ਅੰਬੀਆਂ ਨੂੰ ਆਪਾਂ ਕੌਲੀ ਵਿੱਚ ਪਾ ਦੇਵਾਂਗੇ।
ਇਹਨਾਂ ਨੂੰ ਆਪਾਂ ਕੱਢ ਕੇ ਫੇਰ ਪਿਆਜ਼ ਕੁੱਟਾਂਗੇ। ਪਿਆਜ਼ਾਂ ਦੇ ਛਿੱਟਾਂ ਪੈਂਦੀਆਂ, ਇਸ ਕਰਕੇ ਆਪਾਂ ਪਹਿਲਾਂ ਇਹਨਾਂ ਨੂੰ, ਪੂਤਨੇ ਨੂੰ ਤੇ ਅੰਬੀਆਂ ਨੂੰ ਕੱਢ ਕੇ ਕੌਲੀ 'ਚ ਰੱਖ ਦੇਵਾਂਗੇ। ਤੇ ਹੁਣ ਆਪਾਂ ਪਿਆਜ਼ ਬਰੀਕ ਬਰੀਕ ਕੱਟ ਦੇਵਾਂਗੇ। ਪਿਆਜ਼ ਨੂੰ ਬਰੀਕ ਬਰੀਕ ਕੱਟ ਲਿਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਵੀ ਕੁੱਟ ਲਵਾਂਗੇ। ਪਿਆਜ਼ ਬਰੀਕ ਕਰ ਲਏ ਸੀ, ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ। ਟਮਾਟਰ ਨੂੰ ਵੀ ਆਪਾਂ ਛੋਟਾ ਛੋਟਾ ਕੱਟ ਕੇ ਫੇਰ ਪਾਵਾਂਗੇ ਕਿ ਟਮਾਟਰ ਜਿਹੜੇ ਜਲਦੀ ਕੁੱਟੇ ਜਾਣਗੇ। ਟਮਾਟਰਾਂ ਨੂੰ ਵੀ ਆਪਾਂ ਬਰੀਕ ਬਰੀਕ ਕੁੱਟ ਲਿਆ ਸੀ। ਟਮਾਟਰ ਵੀ ਬਹੁਤ ਵਧੀਆ ਕੁੱਟ ਕੇ ਤਿਆਰ ਹੋ ਗਏ। ਤੇ ਹੁਣ ਆਪਾਂ ਜਿਹੜਾ ਪੂਤਨੇ ਨੂੰ ਕੁੱਟ ਕੇ ਰੱਖਿਆ ਸੀ ਤੇ ਉਹ ਵਿੱਚ ਮਿਕਸ ਕਰ ਦੇਵਾਂਗੇ। ਚਟਣੀ ਦੇ ਵਿੱਚ ਪਾ ਦੇਵਾਂਗੇ 1 ਚਮਚਾ ਆਪਾਂ ਨਮਕ, ਥੋੜ੍ਹੀ ਜਿਹੀ ਆਪਾਂ ਕਸ਼ਮੀਰੀ ਲਾਲ ਮਿਰਚ ਪਾ ਦੇਵਾਂਗੇ। ਤੇ ਇੱਥੇ ਮੈਂ ਲਈ ਸੀ 1 ਚਮਚਾ ਸ਼ੱਕਰ ਦਾ, ਤੇ ਸ਼ੱਕਰ ਪਾ ਕੇ ਤੇ ਚਟਣੀ ਬਣਾਈ ਹੈ, ਬਹੁਤ ਜ਼ਿਆਦਾ ਟੇਸਟ ਬਣਦੀ ਹੈ ਖੱਟੀ ਮਿੱਠੀ ਚਟਣੀ। ਤੇ ਤੁਸੀਂ ਸ਼ੱਕਰ ਜ਼ਰੂਰ ਪਾਇਓ। ਜੇ ਸ਼ੱਕਰ ਤੁਸੀਂ ਨਾ ਹੀ ਪਾਉਣੀ ਹੋਵੇ, ਚੀਨੀ ਪਾ ਕੇ ਬਣਾਇਓ, ਬਹੁਤ ਟੇਸਟ ਲੱਗਦਾ ਹੈ ਜਦੋਂ ਆਪਾਂ ਰੋਟੀ ਖਾਂਦੇ ਖੱਟੀ ਮਿੱਠੀ ਚਟਣੀ ਨਾਲ। ਤੇ ਅੰਬਾਂ ਦੀ ਚਟਣੀ ਬਣ ਕੇ ਤਿਆਰ ਹੋ ਗਈ ਆ। ਤੇ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਕੁੰਡੇ ਵਿੱਚ ਚਟਣੀ ਦਾ ਕਲਰ ਵਧੀਆ ਦਿਸਣ ਡਿਆ, ਕਿੰਨਾ ਵਧੀਆ ਲਾਜਵਾਬ ਚਟਣੀ ਬਣ ਕੇ ਰੈਡੀ ਹੋ ਗਈ ਆ। ਤੇ ਬਹੁਤ ਜ਼ਿਆਦਾ ਇਹ ਟੇਸਟ ਲੱਗਦੀ ਆ ਗਰਮੀਆਂ 'ਚ ਚਟਣੀ।
ਚਟਣੀ ਨੂੰ ਆਪਾਂ ਕੰਟੇਨਰ ਵਿੱਚ ਪਾ ਦੇਵਾਂਗੇ ਤੇ ਚਟਣੀ ਨੂੰ ਆਪਾਂ ਸਟੋਰ ਕਰਕੇ ਫਰਿੱਜ ਵਿੱਚ 10 ਤੋਂ 15 ਦਿਨ ਫਰਿੱਜ 'ਚ ਰੱਖਾਂਗੇ, ਬਹੁਤ ਜ਼ਿਆਦਾ ਵਧੀਆ ਰਹੇਗੀ ਚਟਣੀ, ਕਦੀ ਵੀ ਨਹੀਂ ਖਰਾਬ ਹੋਏਗੀ। ਤੇ ਤੁਸੀਂ ਕਮੈਂਟਾਂ 'ਚ ਦੱਸਿਓ ਕੂੰਡੇ ਦੀ ਚਟਣੀ ਕਿਹਨੂੰ ਕਿਹਨੂੰ ਪਸੰਦ ਆ। ਤੇ ਆਪਾਂ ਤਾਂ ਹਮੇਸ਼ਾ ਜਦੋਂ ਹੀ ਬਣਾਈਏ ਕੂੰਡੇ ਵਿੱਚ ਚਟਣੀ ਬਣਾ ਕੇ ਤਿਆਰ ਕਰਦੇ ਹਾਂ। ਤੇ ਕੂੰਡੇ ਦੀ ਚਟਣੀ ਬਹੁਤ ਵਧੀਆ ਬਣਦੀ ਵੀ ਆ ਤੇ ਟੇਸਟ ਵੀ ਲੱਗਦੀ ਆ। ਕਿੰਨੀ ਵਧੀਆ ਚਟਣੀ ਬਣ ਕੇ ਤਿਆਰ ਹੋਈ ਆ। ਤੇ ਜੇ ਤੁਹਾਨੂੰ ਚਟਣੀ ਦੀ Recipe ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਕਮੈਂਟਾਂ 'ਚ ਤੁਸੀਂ ਜ਼ਰੂਰ ਦੱਸਿਓ ਵੀ ਚਟਣੀ ਦਾ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।